ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਮਛਰਾਲਾ ਤੋਂ ਬੇਨਤੀ ਕਰ ਰਹੇ ਹਾਂ ਜੀ। ਅੱਜ ਤਰੀਕ ਉਨੱਤੀ ਅੱਠ ਦੋ ਹਜ਼ਾਰ ਪੱਚੀ, ਜਿਹੜਾ ਪਾਣੀ ਮਤਲਬ ਹੜ੍ਹ ਆਇਆ ਵਾ ਪਰਸੋਂ ਦਾ, ਸਾਡੇ ਇੱਥੇ ਜਿਹੜਾ ਵਾ ਪਾਣੀ ਪਹੁੰਚਿਆ ਵਾ ਤੇ ਅੱਜ ਜਿਹੜਾ ਕੋਈ ਡੇਢ ਕੁ ਫੁੱਟ ਪਾਣੀ ਥੱਲੇ ਹੋਇਆ। ਆਪਾਂ ਆਪਣੇ ਰਸਤੇ ਤੇ ਖਲੋਤੇ ਆ, ਜਿਹੜੀ ਸਾਡੀ ਨਾ ਥੇਹ ਬਸਤੀ ਹੈ ਪਿੰਡ ਮਛਰਾਲਾ ਦੀ, ਉਹਨੂੰ ਰਸਤਾ ਜਾਂਦਾ ਹੈ ਤੇ ਅਜੇ ਵੀ ਜਿਹੜਾ ਵਾ ਗੋਡਿਆਂ ਤੋਂ ਉੱਪਰ ਪੱਟ ਪੱਟ ਪਾਣੀ ਆ, ਤੁਸੀਂ ਦੇਖ ਸਕਦੇ ਜੇ। ਤੇ ਸਾਡਾ ਜਿਹੜਾ ਬਹੁਤ ਮਾੜਾ ਹਾਲ ਆ ਪਾਣੀ ਖੁਣੋਂ, ਮੈਡੀਸਨ ਖੁਣੋਂ, ਤੇ ਜਿਹੜਾ ਮੇਨ ਜਿਹੜੀ ਸਾਨੂੰ ਦਿੱਕਤ ਆ ਰਹੀ ਹੈ ਜਿਹੜੀ ਪਸ਼ੂਆਂ ਦੇ ਚਾਰੇ ਦੀ। ਦੋ ਤਿੰਨ ਦਿਨ ਦਾ ਸਾਡੇ ਕੋਲ ਚਾਰਾ ਹੈਗਾ ਸੀ ਜਿਹੜਾ ਆਪਾਂ ਮਤਲਬ ਕੱਢ ਕੇ ਰੱਖ ਲਿਆ ਸੀ ਐਡਵਾਂਸ, ਮੈਂ ਸਾਈਲੇਜ ਪਾਇਆ ਆਪਣਾ ਚਾਰ, ਤੇ ਉਹਦੇ ਨਾਲ ਆਪਾਂ ਦੋ ਕੁ ਦਿਨ ਤੇ ਕੱਢ ਲਏ ਹੁਣ, ਤੇ ਹੁਣ ਉਹ ਵੀ ਮੁੱਕ ਗਿਆ ਲਗਭਗ। ਤੇ ਇਸ ਕਰਕੇ ਮਤਲਬ ਸਾਨੂੰ ਬਹੁਤ ਪਰੇਸ਼ਾਨੀ ਆ ਰਹੀ। ਕੋਈ ਵੀ ਮਤਲਬ ਸਮਾ ਸਮਾਜ ਸੇਵੀ ਜਥੇਬੰਦੀ ਜਾਂ ਕੋਈ ਵੀ ਸਰਕਾਰ ਦਾ ਜਿਹੜਾ ਵਾ ਰਾਹਤ ਕਰਮੀ ਕੋਈ ਵੀ ਇੱਥੇ ਜਿਹੜਾ ਨਹੀਂ ਪਹੁੰਚਿਆ ਅੱਜ ਤੱਕ, ਕਿਉਂਕਿ ਕਿਸੇ ਨੇ ਵੀ ਸਾਰ ਨਹੀਂ ਲਈ।
ਕਿਸੇ ਨੇ ਸਾਰ ਨਹੀਂ ਲਈ।
ਕਿਉਂਕਿ ਜਦੋਂ ਪਿੰਡ ਮਛਰਾਲਾ ਤੋਂ ਆਪਾਂ ਇੱਧਰ ਨੂੰ ਦੇਖਦੇ ਆ ਨਾ, ਉਹ ਨਹਿਰ ਤੱਕ ਬਿਲਕੁਲ ਕਲੀਅਰ ਲੱਭਦਾ। ਉਹ ਦੇਖ ਸਕਦੇ ਤੁਸੀਂ ਜਿਹੜੀ ਨਹਿਰ ਆ ਨਾ ਉਹ ਬੂਝੇ ਉੱਥੋਂ ਤੱਕ ਪਰਲੇ ਪਾਸੇ ਜਿਹੜਾ ਸੁੱਕਾ ਵਾ, ਪਰ ਨਹਿਰ ਤੋਂ ਜਦੋਂ ਅੱਗੇ ਆਣ ਕੇ ਆਪਾਂ ਵੇਖਦੇ ਆ ਤੇ ਅੱਗੇ ਆਣ ਕੇ ਜਿਹੜਾ ਇਦਾਂ ਦੇ ਹਾਲਾਤ ਆ। ਕੱਲ੍ਹ ਜਿਹੜਾ ਇੱਥੇ ਰਸਤੇ ਦੇ ਉੱਤੇ ਜਿਹੜਾ ਤਿੰਨ ਤਿੰਨ ਫੁੱਟ ਪਾਣੀ ਸੀ, ਪੈਲੀਆਂ ਦੇ ਵਿੱਚ ਘੱਟ ਤੋਂ ਘੱਟ ਵੀ ਛੇ ਛੇ ਫੁੱਟ ਪਾਣੀ ਸੀ, ਕਿਉਂਕਿ ਰਸਤਾ ਜਿਹੜਾ ਤਿੰਨ ਤਿੰਨ ਫੁੱਟ ਉੱਚਾ ਪੈਲੀਆਂ ਦੇ ਨਾਲੋਂ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਪਸ਼ੂਆਂ ਦੇ ਚਾਰੇ ਦੀ ਤੇ ਬੱਚਿਆਂ ਵਾਸਤੇ ਜਿਹੜੀ ਇੱਕ ਅਲਰਜੀ ਦੀਆਂ ਦਵਾਈਆਂ, ਪੈਰਾਂ ਨੂੰ ਬਹੁਤ ਅਲਰਜੀ ਹੋ ਰਹੀ ਹੈ, ਟੱਟੀਆਂ ਉਲਟੀਆਂ ਦੀ ਦਿੱਕਤ ਆ ਰਹੀ ਹੈ ਬੱਚਿਆਂ ਨੂੰ, ਸਿਆਣਿਆਂ ਨੂੰ, ਕਿਸੇ ਨੂੰ ਸਿਰ ਦਰਦ ਹੋ ਰਿਹਾ, ਕਿਸੇ ਨੂੰ ਕਿਸੇ ਦੀ ਦਾੜ੍ਹ ਦਰਦ ਹੋ ਰਹੀ ਹੈ। ਇਹ ਇਹਨਾਂ ਚੀਜ਼ਾਂ ਦਾ ਜਿਹੜਾ ਪ੍ਰਬੰਧ ਕੀਤਾ ਜਾਏ। ਕੱਲ੍ਹ ਖਾਲਸਾ ਏਡ ਵਾਲੇ ਵੀਰ ਆਏ ਸੀ ਤੇ ਉਹ ਪਾਣੀ ਪੂਣੀ ਦੇ ਕੇ ਗਏ ਕੁਝ, ਉਹ ਉਹ ਵੀ ਆਪਾਂ ਮਤਲਬ ਉੱਥੇ ਸੜਕ 'ਤੇ ਗਏ ਹਾਂ ਕੱਲ੍ਹ, ਲੱਕ ਲੱਕ ਪਾਣੀ ਦੇ ਵਿੱਚੋਂ ਲੰਘ ਕੇ, ਉੱਥੇ ਸਾਨੂੰ ਥੋੜ੍ਹੀਆਂ ਬਹੁਤੀਆਂ ਮੈਡੀਸਨ ਦੇ ਕੇ ਗਏ ਆ, ਉਹਨਾਂ ਦਾ ਧੰਨਵਾਦ। ਬਾਕੀ ਜਿਹੜਾ ਵਾ ਸਰਕਾਰ ਮਤਲਬ ਕੋਈ ਨਾ ਹੀ ਸਾਨੂੰ ਕਿਸੇ ਨੇ ਪੁੱਛਿਆ ਵੀ ਇੱਥੇ ਕੋਈ ਹੈਗੀ ਦਿੱਕਤ, ਤੇ ਨਾ ਕੋਈ ਪਹੁੰਚਿਆ ਵਾ।
ਸਰਕਾਰ ਦਾ ਕੋਈ ਨਹੀਂ ਪਹੁੰਚਿਆ ਸਾਡੇ ਤੱਕ।
ਬਾਕੀ ਸਮਾਜ ਸੇਵੀ ਜਥੇਬੰਦੀਆਂ ਨੂੰ ਜਿਹੜਾ ਵਾ ਵੱਧ ਤੋਂ ਵੱਧ ਯੋਗਦਾਨ ਇੱਥੇ ਸਾਡੇ ਕਰਨ, ਕੋਈ ਥੋੜ੍ਹੇ ਦਿਨਾਂ ਵਾਸਤੇ ਭਾਵੇਂ ਕੋਈ ਚਾਰੇ ਦਾ ਪ੍ਰਬੰਧ ਕਰ ਦੇਣ, ਬਾਕੀ ਮਹਾਰਾਜ ਅੱਗੋਂ ਭਾਵੇਂ ਕਿਰਪਾ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।